ਬੀਤੀ ਰਾਤ ਬਠਿੰਡਾ ਦੇ ਪਿੰਡ ਗੈਰੀ ਬੂਟਰ ਦੇ ਵਿੱਚ ਇੱਕ ਗੱਦਿਆਂ ਦੀ ਫੈਕਟਰੀ ਦੇ ਵਿੱਚ ਲੱਗੀ ਭਿਆਨਕ ਅੱਗ ਦੇ ਵਿੱਚ ਤਿੰਨ ਨੌਜਵਾਨ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਏ ਸੀ। ਇਸ ਨੂੰ ਲੈ ਕੇ ਉਹਨਾਂ ਤਿੰਨਾਂ ਨੌਜਵਾਨਾਂ ਦੀ ਇਸ ਅੱਗ ਦੀ ਚਪੇਟ ਦੇ ਵਿੱਚ ਆਉਣ ਤੋਂ ਬਾਅਦ ਮੌਤ ਹੋ ਚੁੱਕੀ ਹੈ। ਇਹ ਪਤਾ ਲੱਗਿਆ ਹੈ ਕਿ ਇਹ ਤਿੰਨ ਨੌਜਵਾਨ ਬਠਿੰਡਾ ਜ਼ਿਲ੍ਹੇ ਦੇ ਪਿੰਡ ਸ਼ੇਰਗੜ੍ਹ ਦੇ ਰਹਿਣ ਵਾਲੇ ਨੇ ਤੇ ਉਸ ਨੂੰ ਲੈ ਕੇ ਅਸੀਂ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ। ਇੱਕ ਨੌਜਵਾਨ ਦਾ ਘਰ ਇਹ ਵੀ ਤੁਹਾਨੂੰ ਅਸੀਂ ਤਸਵੀਰ ਦੇ ਰਾਹੀਂ ਦਿਖਾ ਦਈਏ ਕਿ ਇੱਕ ਨੌਜਵਾਨ ਲਖਵੀਰ ਸਿੰਘ ਦਾ ਘਰ, ਜਿਸ ਦੀ ਇਸ ਅੱਗ ਦੀ ਚਪੇਟ ਦੇ ਵਿੱਚ ਆਉਣ ਤੋਂ ਬਾਅਦ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਜੋ ਹਾਲਾਤ ਨੇ ਉਹ ਤਸਵੀਰਾਂ ਬਿਆਨ ਕਰਦੀਆਂ ਨੇ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਲਖਵੀਰ ਸਿੰਘ, ਜਿਸ ਦੀ ਉਮਰ ਕਰੀਬ ਕਰੀਬ 23 ਸਾਲ ਦੱਸੀ ਜਾ ਰਹੀ ਹੈ, ਤੇ 23 ਸਾਲ ਦਾ ਉਹ ਨੌਜਵਾਨ ਜਿਹੜੀ ਕਿ ਇਸ ਪਰਿਵਾਰ ਦਾ ਇੱਕ ਗੁਜ਼ਾਰਾ ਕਰਨ ਦੇ ਲਈ ਇੱਕ ਨੌਜਵਾਨ ਲੜਕਾ ਬਹੁਤ ਵੱਡਾ ਸਹਾਰਾ ਸੀ, ਪਰ ਉਹ ਸਹਾਰਾ ਹੁਣ ਨਹੀਂ ਰਿਹਾ। ਇੱਕ ਸਭ ਤੋਂ ਵੱਡੀ ਗੱਲ ਜਿਹੜੀ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ 19 ਤਾਰੀਖ ਨੂੰ ਉਸ ਨੌਜਵਾਨ ਦਾ ਜਨਮ ਦਿਨ ਵੀ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਹੁਣ ਲਖਬੀਰ ਸਿੰਘ ਇਸ ਪਰਿਵਾਰ ਦੇ ਵਿੱਚ ਨਹੀਂ ਹੈ। ਉਹ ਜਨਮ ਦਿਨ ਮਨਾਉਣ ਵਾਲਾ ਲਖਬੀਰ ਸਿੰਘ, ਜਿਸ ਦੇ ਜਨਮ ਦਿਨ ਮਨਾਇਆ ਜਾਣਾ ਸੀ, ਖੁਸ਼ੀਆਂ ਦਾ ਵਿਹੜਾ ਹੋਣਾ ਸੀ ਇਸ ਪਰਿਵਾਰ ਦੇ ਵਿੱਚ, ਤਾਂ ਉਹ ਵੀ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਅਫਸੋਸ ਤੇ ਦੁੱਖ ਦਾ ਕਾਰਨ ਵੀ ਹੈ। ਪਰਿਵਾਰ ਦੇ ਹਾਲਾਤ ਇੱਕ ਵਾਰੀ ਦਿਖਾਉਂਦੇ ਹੋਏ ਚੱਲੀਏ, ਇੱਕ ਵਾਰੀ ਰੋਟੇਟ ਕਰਕੇ ਕੈਮਰਾ ਨਸ਼ਰ ਕਰਦੀ ਕਿ ਲਖਵੀਰ ਸਿੰਘ, ਉਮਰ ਕਰੀਬ 23 ਸਾਲ, ਜਿਸ ਦੀ ਬੀਤੀ ਰਾਤ ਇੱਕ ਅੱਗ ਦੇ ਵਿੱਚ ਚਪੇਟ ਦੇ ਵਿੱਚ ਆਉਣ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹ ਨੌਜਵਾਨ ਲੜਕਾ ਇਸ ਪਰਿਵਾਰ ਦੇ ਵਿੱਚ ਇੱਕੋ ਇਕਲੌਤਾ ਸਹਾਰਾ ਸੀ, ਜਿਹੜਾ ਕਿ ਘਰ ਦਾ ਗੁਜ਼ਾਰਾ ਕਰਦਾ ਸੀ। ਹੁਣ ਇਸ ਕਮਰੇ ਦੇ ਵਿੱਚ ਜੇ ਨਜ਼ਰ ਮਾਰੀਏ ਤਾਂ ਇਸ ਕਮਰੇ ਦੇ ਵਿੱਚ ਇਹੀ ਕਮਰਾ ਸਾਰਾ ਕੁਝ ਹੈ, ਰਸੋਈ ਵੀ ਹੈ, ਇਹੀ ਕਮਰਾ, ਇੱਥੇ ਹੀ ਪਰਿਵਾਰ ਪੈਂਦਾ ਸੀ। ਪਰਿਵਾਰ ਦੇ ਵਿੱਚ ਇਹ ਗਰੀਬੀ ਦੇ ਹਾਲਾਤ ਤੇ ਉਸ ਤੋਂ ਬਾਅਦ ਇਹ ਵੱਡਾ ਦੁੱਖਾਂ ਦਾ ਪਹਾੜ, ਕਿਤੇ ਨਾ ਕਿਤੇ ਇਹ ਬਿਆਨ ਕਰਨ ਯੋਗ ਨਹੀਂ ਹੈ ਕਿ ਇਸ ਨੂੰ ਅਸੀਂ ਬਿਆਨ ਕਰਕੇ ਤੁਹਾਡੇ ਤੱਕ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਸਕੀਏ, ਪਰ ਫਿਲਹਾਲ ਉਸ ਦੇ ਬਾਰੇ ਥੋੜੀ ਜਿਹੀ ਜਾਣਕਾਰੀ ਜ਼ਰੂਰ ਲੈ ਲੈਂਦੇ ਹਾਂ ਕਿ ਜੋ ਬੀਤੀ ਰਾਤ ਘਟਨਾ ਹੋਈ ਹੈ। ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ।
ਅਮਰਿੰਦਰ ਜੀ, ਕਦੋਂ ਕੁ ਇਨਫੋਰਮੇਸ਼ਨ ਮਿਲੀ ਸੀ ਤੁਹਾਨੂੰ, ਜਾਣਕਾਰੀ ਕਿ ਲਖਵੀਰ ਸਿੰਘ ਜਦੋਂ ਰਾਤ ਗਿਆ ਤਾਂ ਇਦਾਂ ਦੀ ਘਟਨਾ ਵਾਪਰ ਗਈ?
ਐਕਚੁਅਲੀ ਨਾ ਮੈਨੂੰ ਲੇਟ ਹੀ ਪਤਾ ਲੱਗਿਆ ਜੀ, ਮੈਨੂੰ 12:30 ਵਜੇ ਪਤਾ ਲੱਗਿਆ ਹੈਗਾ।
ਜੀ।
ਤੇ ਉਸ ਤੋਂ ਬਾਅਦ ਅਸੀਂ ਆ ਕੇ ਇੱਥੇ ਪਤਾ ਕਰਿਆ ਨਾ ਗੇਟ ਮੂਹਰੇ, ਤਾਂ ਉਹਦੇ ਚਾਚੇ ਦਾ ਮੁੰਡਾ ਗਿਆ ਹੋਇਆ ਸੀਗਾ ਜੀ ਉਹਦਾ ਪਤਾ ਲੈਣ ਉੱਥੇ, ਤੇ ਉਹ ਕਹਿੰਦੇ ਵੀ ਉਹਨੂੰ ਹਸਪੀਟਲ ਲੈ ਗਏ ਸੀਗੇ ਉਸ ਟਾਈਮ ਤਾਂ, ਤੇ ਫਿਰ ਉਹ ਕਹਿੰਦੇ ਵੀ ਉਹਦੀ ਹਾਲਤ ਬਹੁਤ ਗੰਭੀਰ ਆ, ਉਹਦੀ ਉਹ ਹੋ ਗਈ ਸੀ, ਐਕਸਪਾਇਰ ਹੋ ਗਈ।
ਜੀ। ਰਾਤ ਹੀ ਹੋ ਗਈ ਸੀਗੀ ਡੈਥ?
ਹਾਂਜੀ।
ਤੇ ਹੁਣ ਪਰਿਵਾਰ ਦੇ ਪਿੱਛੇ ਕੌਣ ਕੌਣ ਰਹਿ ਗਿਆ?
ਇੱਕ ਤਾਂ ਉਹਦਾ ਭਰਾ ਰਹਿ ਗਿਆ ਜੀ, ਇੱਕ ਉਹਦੀ ਭੈਣ ਰਹਿ ਗਈ ਤੇ ਇੱਕ ਉਹਦੇ ਮੰਮੀ ਡੈਡੀ ਰਹਿ ਗਏ ਜੀ।
ਅੱਛਾ, ਉਮਰ ਕਰੀਬ 23 ਸਾਲ ਦੱਸੀ ਜਾ ਰਹੀ ਹੈ।
ਹਾਂਜੀ, 23 ਕੁ ਸਾਲ ਦਾ।
ਤੇ ਜਨਮ ਦਿਨ ਉਹਨਾਂ ਦਾ ਕਦੋਂ ਸੀਗਾ?
19 ਤਰੀਕ ਨੂੰ ਕਹਿੰਦੇ ਜੀ, 19 ਤਰੀਕ ਨੂੰ ਜਨਮ ਦਿਨ ਸੀ ਆ ਕੱਲ੍ਹ ਨੂੰ।
ਕੱਲ ਨੂੰ ਜਨਮ ਦਿਨ ਵੀ ਸੀ ਉਹਦਾ।
ਹਾਂਜੀ। ਹਾਂਜੀ।
ਤੇ ਪਰਿਵਾਰ ਦੇ ਵਿੱਚ ਹੁਣ ਗੁਜ਼ਾਰਾ ਕਰਨ ਦੇ ਲਈ ਕੋਈ ਸਹਾਰਾ ਕੀ ਹੈ?
ਇਸ ਟਾਈਮ ਤਾਂ ਕੋਈ ਸਹਾਰਾ ਨਹੀਂ ਜੀ ਉਹਦਾ।
ਪਿਤਾ ਦੀ ਉਮਰ ਬਹੁਤ ਜ਼ਿਆਦਾ ਹੋਣ ਕਰਕੇ ਜਾਣੀ ਕਿ ਉਹ ਵੀ ਕੰਮ ਨਹੀਂ ਕਰ ਸਕਦੇ ਨੇ।
ਅੱਛਾ।
ਇੱਕ ਪਿਤਾ ਜੀ ਨਸ਼ਾ ਪੱਤਾ ਕਰਦੇ ਮਾੜਾ ਮੋਟਾ ਤੇ ਉਹਨਾਂ ਦਾ ਕੰਮ ਨਹੀਂ ਹੁੰਦਾ ਜੀ।
ਅੱਛਾ। ਅੱਛਾ।
ਨਾ ਮਾਤਾ ਦੇ ਆਪਰੇਸ਼ਨ ਹੋਇਆ, ਇੱਕ ਆਪਰੇਸ਼ਨ ਹੋਰ ਹੋਣਾ ਮਾਤਾ ਦਾ, ਉਹਨਾਂ ਤੋਂ ਵੀ ਨਹੀਂ ਕੰਮ ਹੁੰਦਾ ਜੀ।
ਉਮਰ ਹੋਣੀ।
ਪਰ ਨਰੇਗਾ ਤੇ ਮਾੜਾ ਮੋਟਾ ਜਾਂਦੇ ਜੀ।
ਪਰਿਵਾਰ ਦੇ ਵਿੱਚ ਦੇਖੋ ਜਿਹੜੇ ਹੋਰ ਰਿਸ਼ਤੇਦਾਰ ਨੇ ਜਾਂ ਪਿੰਡ ਵਾਸੀ ਨੇ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਵੀ ਰਹੇ ਨੇ। ਕੁਝ ਮਾਤਾਵਾਂ ਸਾਡੀਆਂ ਜਿਹੜੀਆਂ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਵੀ ਪਹੁੰਚੀਆਂ ਨੇ, ਗੱਲਬਾਤ ਇਹਨਾਂ ਦੇ ਨਾਲ ਵੀ ਕਰ ਲੈਣਗੇ। ਮਾਤਾ ਜੀ, ਇਸ ਪਰਿਵਾਰ ਦੇ ਕੀ ਹਾਲਾਤ ਨੇ? ਜਦੋਂ ਹੁਣ ਲਖਵੀਰ ਸਿੰਘ ਸੀ ਤੇ ਉਹ ਕੰਮਕਾਰ ਵੀ ਕਰਦਾ ਸੀ, ਗੁਜ਼ਾਰਾ ਵੀ ਕਰਦਾ ਸੀ, ਹੁਣ ਪਿੱਛੇ ਕੀ ਦੇਖਦੇ ਹੋ, ਕੀ ਰਹਿ ਗਿਆ?
ਕੀ ਰਹਿਣਾ ਸੀ ਪਿੱਛੇ? ਉਸੇ ਸਿਰ ਤੇ ਸੀ।
ਹੂੰ।
ਕੰਮ ਧੰਦਾ ਉਹੀ ਕਰਦਾ ਸੀ, ਬੱਚਾ ਹੀ ਕਰਦਾ ਸੀ ਵਿਚਾਰਾ। ਹਾਂ, ਉਹਦੇ ਸਿਰ ਤੇ ਰੋਟੀ ਖਾਂਦੇ ਸੀ। ਕੀ ਕਰਿਆ ਜਾਵੇ ਹੁਣ? ਹਾਂ, ਤੇ
ਉਹੀ ਕਰਦਾ ਸੀ। ਵੱਡਾ ਮੁੰਡਾ ਜਿਹੜਾ ਉਹ ਕੀ ਕਰਦਾ?
ਉਹ ਵੀ ਦਿਹਾੜੀ ਦੂੜੀ ਕਰਦਾ ਹੈ ਭਾਈ।
ਅੱਛਾ, ਉਹ ਵੀ ਦਿਹਾੜੀ ਦੱਪੇ ਵਾਲਾ।
ਦਿਹਾੜੀ ਜੱਪਾ ਕਰਦਾ ਹੈ ਵਿਚਾਰਾ, ਉਹ ਵੀ ਕੀ ਕੰਮ ਹੈ, ਹਾਂ।
ਤੇ ਇਹ ਫਿਰ ਲਖਵੀਰ ਜਿਹੜਾ ਸੀ ਪੜ੍ਹਦਾ ਵੀ ਸੀਗਾ ਤੇ ਪੜ੍ਹਾਈ ਦਾ ਖਰਚਾ ਵੀ ਆਪਦਾ ਆਪ ਹੀ ਕਰਦਾ ਸੀ,
ਹਾਂ, ਆਪ ਹੀ ਕਰਦਾ ਸੀ, ਆਪ ਹੀ ਕੰਮ ਧੰਦਾ ਜਾਂਦਾ ਸੀ ਬਾਹਰ, ਆਪ ਹੀ ਕਰਦਾ ਸੀ।
ਘਰ ਦਾ ਵੀ ਗੁਜ਼ਾਰਾ ਆਪ ਹੀ ਕਰਦਾ,
ਹਾਂ, ਆਪ ਹੀ ਕਰਦਾ ਸੀ। ਹਾਂ।
ਪਰਿਵਾਰ ਵੀ ਚਲਾਉਂਦਾ ਸੀ। ਕੋਈ ਪੁਲਿਸ ਦੀ ਪੇਪਰ ਵਗੈਰਾ ਵੀ ਦੇ ਰਿਹਾ ਸੀ, ਟ੍ਰੇਨਿੰਗ ਵਗੈਰਾ ਲਿੱਤੀ ਸੀ ਉਹਨੇ ਪੁਲਿਸ ਦੀ ਤੇ ਆਰਮੀ ਦੀ?
ਉਹ ਤੇ ਜੀ ਹਾਂ, ਮੈਨੂੰ ਪਤਾ ਨਹੀਂ ਬੱਚਿਆਂ ਨੂੰ, ਮੈਨੂੰ ਦੇ ਹੀ ਜਾਂਦੇ ਹੋਣਗੇ ਬੱਚੇ। ਹਾਂ।
ਉਹ ਪੁਲਿਸ ਦੀ ਟ੍ਰੇਨਿੰਗ ਵੀ ਕਰ ਰਿਹਾ ਸੀ ਵੈਸੇ, ਤੁਹਾਡੇ ਤੋਂ ਜਾਣਕਾਰੀ ਦੇ ਜੀ।
ਹਾਂਜੀ ਸਰ, ਉਹ ਪੇਪਰ ਦਿੱਤੇ ਸੀ, ਫੌਜ ਦੇ ਵੀ ਦਿੱਤੇ ਸੀਗੇ ਜੀ ਤੇ ਪੁਲਿਸ ਦੇ ਵੀ ਦਿੱਤੇ ਸੀਗੇ ਜੀ।
ਅੱਛਾ, ਤੇ ਫਿਰ ਮਤਲਬ ਕਿੰਨੇ ਕੁ ਟਾਈਮ ਪਹਿਲਾਂ ਦਿੱਤੇ ਸੀ ਫੌਜ ਦੇ ਪੇਪਰ?
ਹਾਂਜੀ। ਉਹ 2 ਕੁ ਮਹੀਨੇ ਹੋਏ ਪੇਪਰ ਦਿੱਤੇ ਨੂੰ।
ਅੱਛਾ। ਦੇਖੋ, ਕਿਤੇ ਨਾ ਕਿਤੇ ਇਹ ਵੀ ਹੈ ਕਿ ਲਖਬੀਰ ਸਿੰਘ ਜੋ ਸੀ ਉਹ ਦੇਸ਼ ਦੀ ਸੇਵਾ ਵੀ ਕਰਨਾ ਚਾਹੁੰਦਾ ਸੀ ਤੇ ਬੀਤੇ ਕੱਲ ਉਸ ਦਾ ਜਨਮ ਦਿਨ ਵੀ ਸੀ ਤੇ ਗਰੀਬੀ ਦੇ ਕਾਰਨ ਇੱਕ ਪਰਿਵਾਰ ਦੇ ਉੱਤੇ ਇੱਕ ਬਹੁਤ ਵੱਡਾ ਸਹਾਰਾ ਵੀ ਸੀ। ਹੁਣ ਉਹ ਸਹਾਰਾ ਵੀ ਨਹੀਂ ਰਿਹਾ ਦੇਸ਼ ਦੀ ਸੇਵਾ ਕਰਨ ਵਾਲਾ, ਜਿਹੜਾ ਕਹਿ ਲਈਏ ਕਿ ਅਸੀਂ ਲਖਬੀਰ ਸਿੰਘ ਜੋ ਚਾਹੁੰਦਾ ਸੀ ਪਰ ਉਹ ਵੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਤਾਂ ਗਰੀਬੀ ਦੇ ਕਾਰਨ ਪਰਿਵਾਰ ਦਾ ਰੋ ਰੋ ਕੇ ਇੱਕ ਸਹਾਰਾ ਚਲੇ ਜਾਣ ਤੋਂ ਬਾਅਦ ਬੁਰਾ ਹਾਲ ਹੈ। ਤਾਂ ਹੁਣ ਇਸ ਨੂੰ ਲੈ ਕੇ ਸਰਕਾਰਾਂ ਨੂੰ ਵੀ ਕਿਤੇ ਨਾ ਕਿਤੇ ਇਹ ਗੁਹਾਰ ਪਰਿਵਾਰ ਦੇ ਵੱਲੋਂ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਇਸ ਘੜੀ ਦੇ ਵਿੱਚ ਉਹਨਾਂ ਦੇ ਹਾਲਾਤ ਜਿਹੜੇ ਨੇ ਦੇਖਦੇ ਹੋਏ ਉਹਨਾਂ ਦੀ ਮਾਲੀ ਮਦਦ ਜੇਕਰ ਹੋ ਸਕਦੀ ਹੈ ਤਾਂ ਉਹ ਵੀ ਕਿਤੇ ਨਾ ਕਿਤੇ ਇਸ ਪਰਿਵਾਰ ਦੇ ਨਾਲ ਸਹਾਰਾ ਕਰਨ, ਜਿਹੜਾ ਦੁੱਖ ਸਾਂਝਾ ਕਰਨ ਦੇ ਵਿੱਚ ਕਿਤੇ ਨਾ ਕਿਤੇ ਕਾਰਗਰ ਹੋਵੇਗੀ। ਅਸੀਂ ਹੋਰ ਵੀ ਜਿਹੜੇ ਨੌਜਵਾਨ ਜਿਹੜੇ ਇਸ ਦੇ ਨਾਲ ਉਸਦੇ ਸਾਥੀ ਸੀਗੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਉਸ ਪਰਿਵਾਰ ਦੇ ਨਾਲ ਇਹ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਹਾਲਾਤਾਂ ਦੇ ਵਿੱਚੋਂ ਬਾਕੀ ਜਿਹੜੇ ਉਹਦੇ ਸਾਥੀ ਨੇ ਉਹ ਵੀ ਗੁਜ਼ਰ ਰਹੇ ਸੀ।
ਪਿੰਡ ਸ਼ੇਰਗੜ੍ਹ ਆ, ਬ੍ਰਦਰ ਨੇਮ ਹੈਗਾ ਗਾ ਵਿਜੇ ਕੁਮਾਰ।
ਹੋਇਆ ਕੀ ਸੀ?
ਹੋਇਆ ਜੀ, ਫੈਕਟਰੀ 'ਚ ਗਏ ਸੀਗੇ ਗੱਦਿਆਂ ਵਾਲੀ 'ਚ, ਉੱਥੇ ਅੱਗ ਲੱਗ ਗਈ ਤਾਰਾਂ ਦਾ ਕਰਕੇ, ਇਹਦਾ ਕਰਕੇ ਬਾਹਰ ਨਹੀਂ ਨਿਕਲਿਆ ਗਿਆ ਉਹਨਾਂ ਤੋਂ ਤੇ ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਆ।
ਕਿੰਨੇ ਟਾਈਮ ਤੋਂ ਫੈਕਟਰੀ 'ਚ ਕੰਮ ਕਰਦੇ?
ਫੈਕਟਰੀ ਤੋਂ ਥੋੜ੍ਹਾ ਟਾਈਮ ਜ਼ਿਆਦਾ ਹੋ ਗਿਆ ਸੀਗਾ ਕੰਮ ਕਰਦਿਆਂ ਨੂੰ, ਵਾਹਵਾ ਟਾਈਮ ਹੋ ਗਿਆ ਸੀਗਾ ਕਰਦਿਆਂ ਨੂੰ ਤੇ ਹੁਣ ਕੋਈ ਹੈ ਨਹੀਂ ਗਾ। ਮੰਮਾ ਮੇਰੇ ਗੋਹਾ ਕੂੜਾ ਕਰਕੇ ਗੁਜ਼ਾਰਾ ਕਰਦੇ ਨੇ। ਇੱਕ ਭਰਾ ਨਿੱਕਾ ਗਾ, ਉਹ ਪੜ੍ਹਦਾ ਗਾ। ਤੇ
ਕੌਣ ਕੌਣ ਹੈ ਪਰਿਵਾਰ 'ਚ?
ਫਾਦਰ?
ਫਾਦਰ ਦੀ ਡੈਥ ਹੋ ਗਈ ਆ।
ਤੇ ਇੱਕ ਵਿਜੇ ਹੀ ਸੀਗਾ ਜਿਹੜਾ ਮੰਮਾ ਦਾ ਸਹਾਰਾ ਸੀਗਾ। ਹੁਣ ਹੋਰ ਕੋਈ ਹੈ ਨਹੀਂਗਾ ਘਰ-ਬਾਰ ਚਲਾਉਣ ਵਾਲਾ। ਇਹਦਾ ਕਰਕੇ ਸਾਨੂੰ ਇਨਸਾਫ ਵੀ ਦਿੱਤਾ ਜਾਵੇ।
ਮੈਂ ਕਾਕਾ ਜੀ ਦਾ ਮਾਮਾ ਜੀ ਵਿਜੇ ਦਾ ਜੀ। ਇਹ ਅਚਾਨਕ ਇਹਨਾਂ ਦੇ ਅੱਗ ਲੱਗਣ ਕਾਰਨ ਮੌਤ ਹੋ ਗਈ। ਅਸੀਂ ਇਹ ਇਨਸਾਫ ਮੰਗਦੇ ਹਾਂ ਕਿ ਸਾਡੇ ਇੱਕ ਤਾਂ ਪਿੱਛੇ ਪਰਿਵਾਰ ਜਿਹੜਾ, ਉਹਨਾਂ ਨੂੰ ਪਾਲਣ ਦੀ ਸਹਾਇਤਾ ਦਿੱਤੀ ਜਾਵੇ ਜਾਂ ਮਾਲੀ ਸਹਾਇਤਾ ਕੁਝ ਵੀ ਸਰਕਾਰ ਦੇਵੇ ਸਾਨੂੰ, ਇਹਨਾਂ ਦਾ ਘਰ ਚੱਲੇ ਜੀ।
ਸਾਨੂੰ ਜੀ ਸੁਬਾਹ ਪਤਾ ਲੱਗਿਆ ਜੀ, ਤੇ ਸੁਬਾਹ ਪਤਾ ਲੱਗਿਆ ਜਦੋਂ ਅਸੀਂ ਵੀ ਆਹ ਗੱਲ ਬਣ ਗਈ, ਅਸੀਂ ਇੱਥੇ ਆਏ। ਆਪਣੇ ਪਿੰਡ ਦਾ ਜੀ ਦੋਹਤਾ ਹੈ, ਸਾਡਾ ਪਿੰਡ ਕਿਉਲ ਹੈ, ਤੇ ਬਹੁਤ ਮੰਨ ਕੇ ਚਲੋ ਵੀ ਔਖਾ ਨਾਲ ਪਾਲਿਆ ਸੀ ਕੁੜੀ ਨੇ ਜੀ। ਇਹ ਬਹੁਤ ਮਜ਼ਦੂਰੀਆਂ ਕਰਕੇ, ਦਿਹਾੜੀਆਂ ਕਰਕੇ ਬੱਚਾ ਪਾਲਿਆ, ਪੜ੍ਹਾਇਆ ਤੇ ਡਿਊਟੀ ਕਰਦਾ ਸੀ ਵਿਚਾਰਾ। ਵਿਚਾਰਾ ਹਾਦਸਾ ਹੋ ਗਿਆ ਇਹਦੇ ਨਾਲ। ਤੇ ਬਹੁਤ
ਕੀ ਨਾਮ ਹੈ ਤੇ ਕਿੰਨੀ ਕੁ ਉਮਰ ਹੈ?
ਇਹਨਾਂ ਦਰਿੰਦਰ ਸਿੰਘ ਹੈ ਜੀ, ਉਮਰ ਤਕਰੀਬਨ 21 20 21 ਸਾਲ ਦੀ ਉਮਰ ਹੈ ਜੀ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਹੀ ਤਿੰਨ ਛੋਟੇ ਭੈਣ ਭਾਈ ਹੈ ਜੀ ਇਹਦੇ ਤਾਂ ਨਹੀਂ ਆ। ਦੋ ਕੁੜੀਆਂ ਤੇ ਇੱਕ ਭਾਈ ਇਹਦਾ ਛੋਟਾ ਜੀ।